ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਦੇ ਵਿੱਚ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਅੱਜ ਦੀ ਸਾਡੀ ਜੋ ਕਹਾਣੀ ਹੈ, ਉਹ ਹੈਗੀ ਹੈ ਜੀ Jeha Raaja Teha Mantri। ਇਹ ਕਹਾਣੀ ਜੀ Bankim chandra chatterjee ਦੀ ਹੈ। ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਅਸੀਂ ਆਪਣੀ ਕਹਾਣੀ ਸਟਾਰਟ ਕਰਦੇ ਹਾਂ। ਇੱਕ ਸੀ ਰਾਜਾ ਭਵਚੰਦਰ, ਉਸਦੇ ਮੰਤਰੀ ਦਾ ਨਾਂ ਸੀ ਗਵਚੰਦਰ। ਰਾਜੇ ਅਤੇ ਮੰਤਰੀ ਦੀ ਅਕਲ ਦਾ ਕੀ ਕਹਿਣਾ, ਕੌਣ ਅਜਿਹਾ ਹੋਵੇਗਾ ਜੋ ਇਹਨਾਂ ਨੂੰ ਜਾਣਦਾ ਨਾ ਹੋਵੇ। ਮੰਤਰੀ ਗਵਚੰਦਰ ਆਪਣੀ ਬੁੱਧੀ ਬਾਹਰ ਨਿਕਲ ਜਾਣ ਦੇ ਡਰ ਤੋਂ ਆਪਣੇ ਨੱਕ ਕੰਨ ਵਿੱਚ ਕੱਪੜੇ ਦੀਆਂ ਬੱਤੀਆਂ ਤੁੰਨ ਰੱਖਦਾ ਸੀ। ਇੰਨਾ ਨਹੀਂ, ਉਹ ਆਪਣੇ ਘਰ ਦੇ ਸਭ ਤੋਂ ਵੱਡੇ ਸੰਦੂਕ ਵਿੱਚ ਆਪਣੇ ਆਪ ਨੂੰ ਲੁਕਾਈ ਬੈਠਾ ਰਹਿੰਦਾ। ਰਾਜਾ ਭਵਚੰਦਰ ਜਦੋਂ ਕਿਸੇ ਔਂਕੜ ਵਿੱਚ ਆ ਹੁੰਦਾ ਤਾਂ ਮੰਤਰੀ ਗਵਚੰਦਰ ਸੰਦੂਕ ਵਿੱਚੋਂ ਬਾਹਰ ਨਿਕਲ ਨੱਕ ਕੰਨ ਦੀਆਂ ਬੱਤੀਆਂ ਕੱਢ ਕੇ ਆਪਣੀ ਬੁੱਧੀ ਨੂੰ ਹਵਾ ਦਿੰਦਾ। ਇੱਕ ਦਿਨ ਇੱਕ ਸੂਰ ਭਟਕਦਾ ਹੋਇਆ ਉਸ ਸ਼ਹਿਰ ਵਿੱਚ ਆ ਪਹੁੰਚਿਆ। ਉੱਥੋਂ ਦੇ ਲੋਕਾਂ ਨੇ ਪਹਿਲਾਂ ਅਜਿਹਾ ਜਾਨਵਰ ਨਹੀਂ ਦੇਖਿਆ ਸੀ। ਲੋਕ ਡਰ ਗਏ। ਸਿਪਾਹੀ ਉਸ ਨੂੰ ਕਿਸੇ ਤਰ੍ਹਾਂ ਫੜ ਕੇ ਰਾਜੇ ਦੇ ਮੂਹਰੇ ਲੈ ਆਏ। ਰਾਜਾ ਭਵਚੰਦਰ ਵੀ ਉਹਨਾਂ ਨੂੰ ਦੇਖ ਕੇ ਹੈਰਾਨ ਹੋ ਗਿਆ। ਕਾਫ਼ੀ ਚਿਰ ਉਹ ਆਪਣਾ ਦਿਮਾਗ ਖਪਾਉਂਦਾ ਰਿਹਾ। ਸੋਚਦਿਆਂ-ਸੋਚਦਿਆਂ ਉਸਦੇ ਸਿਰ ਪੀੜ ਹੋਣ ਲੱਗ ਪਈ, ਪਰ ਉਹਦੀ ਅਕਲ ਨੇ ਉਸ ਦੀ ਕੋਈ ਮਦਦ ਨਾ ਕੀਤੀ। ਕਿਸੇ ਅਣਹੋਣੀ ਦੀ ਗੱਲ ਸੋਚ ਕੇ ਰਾਜੇ ਨੇ ਗਵਚੰਦਰ ਨੂੰ ਸੰਦੂਕ 'ਚੋਂ ਬਾਹਰ ਕਢਵਾਇਆ। ਗਵਚੰਦਰ ਨੇ ਆਪਣੇ ਨੱਕ ਕੰਨਾਂ ਦੀਆਂ ਬੱਤੀਆਂ ਕੱਢ ਕੇ ਦਿਮਾਗ ਨੂੰ ਹਵਾ ਲਵਾਈ। ਹਵਾ ਲੱਗਣ ਸਾਰ ਹੀ ਉਸ ਦੀ ਬੁੱਧੀ ਖੁੱਲ੍ਹ ਗਈ। ਉਸ ਦੀ ਸਮਝ ਵਿੱਚ ਇਹ ਗੱਲ ਆ ਗਈ ਕਿ ਇਹ ਜ਼ਰੂਰ ਹੀ ਕੋਈ ਹਾਥੀ ਹੈ, ਜਿਹੜਾ ਭੁੱਖਾ ਰਹਿਣ ਕਰਕੇ ਲਿੱਸਾ ਹੋ ਗਿਆ ਹੈ, ਜਾਂ ਫਿਰ ਕੋਈ ਚੂਹਾ ਹੈ, ਜਿਹੜਾ ਬਹੁਤਾ ਖਾ ਕੇ ਮੋਟਾ ਹੋ ਗਿਆ ਹੈ। ਰਾਜੇ ਨੂੰ ਆਪਣੇ ਮੰਤਰੀ ਦੀ ਗੱਲ ਸਹੀ ਲੱਗੀ। ਉਸ ਨੇ ਗਵਚੰਦਰ ਦੀ ਸਮਝ ਨੂੰ ਦਾਤ ਦਿੱਤੀ। ਇੱਕ ਦਿਨ ਦੋ ਮੁਸਾਫ਼ਿਰ ਘੁੰਮਦੇ ਹੋਏ ਸ਼ਾਮ ਦੇ ਸਮੇਂ ਉਸ ਘਰ ਆਏ। ਉਹਨਾਂ ਇੱਕ ਝੀਲ ਦੇ ਕਿਨਾਰੇ ਡੇਰਾ ਲਾਇਆ। ਰਾਤ ਨੂੰ ਖਾਣਾ ਬਣਾਉਣ ਲਈ ਉਹ ਝੀਲ ਦੇ ਕੰਢੇ ਚੁੱਲ੍ਹਾ ਬਣਾਉਣ ਲਈ ਮਿੱਟੀ ਪੁੱਟਣ ਲੱਗੇ। ਅਜਿਹਾ ਕਰਦਿਆਂ ਹੋਇਆਂ ਉਹਨਾਂ 'ਤੇ ਪਹਿਰੇਦਾਰਾਂ ਦੀ ਨਜ਼ਰ ਪਈ। ਉਹਨਾਂ ਨੂੰ ਲੱਗਿਆ ਕਿ ਉਹ ਦੋਵੇਂ ਕੋਈ ਗਲਤ ਕੰਮ ਕਰਨ ਲਈ ਅਜਿਹਾ ਕਰ ਰਹੇ ਹਨ। ਪਹਿਰੇਦਾਰਾਂ ਨੇ ਦੋਵਾਂ ਨੂੰ ਮੁਸਾਫ਼ਿਰਾਂ ਨੂੰ ਫੜ ਲਿਆ ਅਤੇ ਅਗਲੇ ਦਿਨ ਰਾਜ ਦਰਬਾਰ ਵਿੱਚ ਪੇਸ਼ ਕੀਤਾ। ਰਾਜੇ ਨੂੰ ਵੀ ਝੀਲ ਦੇ ਕਿਨਾਰੇ ਟੋਆ ਪੁੱਟਣ ਦੀ ਗੱਲ ਤਾਂ ਬਹੁਤ ਗੰਭੀਰ ਲੱਗੀ, ਪਰ ਗੰਭੀਰ ਗੱਲ ਸੀ ਕੀ, ਇਸ ਨੂੰ ਉਹ ਸਮਝ ਨਾ ਸਕਿਆ।
ਉਹਦੇ ਸਿਰ ਦਰਦ ਹੋਣ ਲੱਗਾ। ਉਸ ਨੇ ਤੁਰੰਤ ਗਵਚੰਦਰ ਨੂੰ ਹਾਜ਼ਰ ਹੋਣ ਦਾ ਹੁਕਮ ਦਿੱਤਾ। ਗਵਚੰਦਰ ਨੇ ਸੰਦੂਕ ਤੋਂ ਬਾਹਰ ਨਿਕਲ ਕੇ ਆਪਣੇ ਨੱਕ ਕੰਨਾਂ ਦੀਆਂ ਬੱਤੀਆਂ ਕੱਢੀਆਂ। ਉਸ ਦੀ ਬੁੱਧੀ ਨੂੰ ਹਵਾ ਲੱਗੀ ਤਾਂ ਇਸ ਮੁਸ਼ਕਿਲ ਦਾ ਹੱਲ ਵੀ ਨਿਕਲ ਆਇਆ। ਗਵਚੰਦਰ ਨੇ ਕਿਹਾ, "ਮਹਾਰਾਜ, ਇਹ ਦੋਵੇਂ ਪੱਕੇ ਚੋਰ ਹਨ। ਝੀਲ ਚੋਰੀ ਕਰਨ ਲਈ ਹੀ ਇਹ ਦੋਵੇਂ ਰਾਤ ਨੂੰ ਉਹਦੇ ਕਿਨਾਰੇ ਸੰਨ੍ਹ ਲਾ ਰਹੇ ਸਨ। ਇਹਨਾਂ ਨੂੰ ਮੌਕਾ ਮਿਲਦਾ ਤਾਂ ਮਹਾਰਾਜ, ਇਹਨਾਂ ਤੁਹਾਡੇ ਪੁਰਖਿਆਂ ਦੀ ਬਣਾਈ ਅਜਿਹੀ ਸੁੰਦਰ ਝੀਲ ਨੂੰ ਚੋਰੀ ਕਰਕੇ ਲੈ ਜਾਣਾ ਸੀ। ਅਜਿਹੇ ਚੋਰਾਂ ਨੂੰ ਤਾਂ ਸਲੀਬ 'ਤੇ ਚੜ੍ਹਾ ਦੇਣਾ ਚਾਹੀਦਾ ਹੈ।" ਰਾਜੇ ਭਵਚੰਦਰ ਨੇ ਹੁਕਮ ਸੁਣਾਇਆ, "ਇਹਨਾਂ ਦੋਵਾਂ ਨੂੰ ਤੁਰੰਤ ਸਲੀਬ 'ਤੇ ਚੜ੍ਹਾ ਦਿੱਤਾ ਜਾਵੇ।" ਦੋਵੇਂ ਮੁਸਾਫਿਰਾਂ ਨੇ ਸੋਚਿਆ, "ਹਾਏ, ਅਸੀਂ ਤਾਂ ਬੇਮੌਤ ਮਾਰੇ ਗਏ।" ਪਹਿਰੇਦਾਰ ਉਹਨਾਂ ਨੂੰ ਸਲੀਬ 'ਤੇ ਚੜ੍ਹਾਉਣ ਲਈ ਮੈਦਾਨ ਵਿੱਚ ਲੈ ਗਏ। ਨਾਲ ਹੀ ਰਾਜਾ ਵੀ ਗਿਆ, ਮੰਤਰੀ ਵੀ ਗਿਆ, ਸੰਤਰੀ ਵੀ ਗਏ ਤੇ ਦਰਬਾਰੀ ਵੀ। ਇਸ ਦੌਰਾਨ ਉਹਨਾਂ ਦੋਵਾਂ ਮੁਸਾਫਿਰਾਂ ਨੇ ਇਸ਼ਾਰਿਆਂ-ਇਸ਼ਾਰਿਆਂ ਵਿੱਚ ਹੀ ਇੱਕ ਵਿਉਂਤ ਬਣਾ ਲਈ। ਉਹਨਾਂ ਨੂੰ ਜਿਉਂ ਹੀ ਸਲੀਬ ਦੇ ਸਾਹਮਣੇ ਲਿਜਾਇਆ ਗਿਆ ਤਾਂ ਦੋਹਾਂ ਆਪ ਆਪੋ ਵਿੱਚ ਲੜਨ ਲੱਗ ਪਏ ਅਤੇ ਇੱਕ ਦੂਜੇ ਨੂੰ ਧੱਕੇ ਦੇਣ ਲੱਗੇ। ਰਾਜੇ ਨੇ ਪੁੱਛਿਆ, "ਕੀ ਗੱਲ ਹੋ ਗਈ? ਇਸ ਤਰ੍ਹਾਂ ਕਿਉਂ ਲੜ ਰਹੇ ਹੋ?" ਇਹ ਸੁਣ ਕੇ ਉਹਨਾਂ ਦੋਵਾਂ ਵਿੱਚੋਂ ਇੱਕ ਨੇ ਕਿਹਾ, "ਮਹਾਰਾਜ, ਗੌਰ ਨਾਲ ਦੇਖਿਓ। ਇਹਨਾਂ ਵਿੱਚੋਂ ਇੱਕ ਸਲੀਬ ਥੋੜ੍ਹੀ ਵੱਡੀ ਹੈ ਤੇ ਦੂਜੀ ਉਸ ਤੋਂ ਥੋੜ੍ਹੀ ਛੋਟੀ। ਅਸੀਂ ਦੋਵੇਂ ਜੋਤਸ਼ੀ ਹਾਂ। ਅਸੀਂ ਹਿਸਾਬ ਲਾ ਕੇ ਦੇਖਿਆ ਹੈ ਕਿ ਅੱਜ ਇਸ ਮਹੂਰਤ 'ਤੇ ਜੋ ਵੱਡੀ ਸਲੀਬ 'ਤੇ ਚੜ੍ਹ ਕੇ ਆਪਣੀ ਜਾਨ ਦੇਵੇਗਾ, ਉਹ ਅਗਲੇ ਜਨਮ ਵਿੱਚ ਪੂਰੀ ਦੁਨੀਆ ਦਾ ਰਾਜਾ ਬਣੇਗਾ। ਧਰਤੀ ਅਤੇ ਪਾਣੀ ਸਭ ਉਸ ਦੀ ਮਲਕੀਅਤ ਹੋਣਗੇ ਅਤੇ ਜੋ ਇਸ ਛੋਟੀ ਸਲੀਬ 'ਤੇ ਚੜ੍ਹ ਕੇ ਜਾਨ ਦੇਵੇਗਾ, ਉਹ ਅਜਿਹੇ ਚੱਕਰਵਰਤੀ ਰਾਜੇ ਦਾ ਮੰਤਰੀ ਬਣੇਗਾ। ਮਹਾਰਾਜ, ਮੈਂ ਇਸ ਲਈ ਵੱਡੀ ਸਲੀਬ 'ਤੇ ਚੜ੍ਹਨਾ ਚਾਹੁੰਦਾ ਹਾਂ, ਪਰ ਇਹ ਬੇਈਮਾਨ ਮੈਨੂੰ ਅਜਿਹਾ ਕਰਨ ਨਹੀਂ ਦੇ ਰਿਹਾ। ਮੈਨੂੰ ਵੱਡੀ ਸਲੀਬ ਕੋਲੋਂ ਧੱਕੇ ਦੇ ਕੇ ਪਰ੍ਹਾਂ ਕਰ ਰਿਹਾ ਹੈ।" ਰਾਜੇ ਭਵਚੰਦਰ ਨੇ ਦੂਜੇ ਬੰਦੇ ਤੋਂ ਪੁੱਛਿਆ, "ਕੀ ਤੇਰਾ ਸਾਥੀ ਸੱਚ ਕਹਿ ਰਿਹਾ ਹੈ?" ਦੂਜੇ ਆਦਮੀ ਨੇ ਕਿਹਾ, "ਹਾਂ ਮਹਾਰਾਜ, ਪਰ ਮਹਾਰਾਜ, ਤੁਸੀਂ ਹੀ ਫੈਸਲਾ ਕਰੋ ਕਿ ਚੱਕਰਵਰਤੀ ਸਮਰਾਟ ਬਣਨ ਵਾਲਾ ਇਹ ਕੌਣ ਹੁੰਦਾ ਹੈ? ਇਸ ਵਿੱਚ ਅਜਿਹੀ ਕਿਹੜੀ ਖੂਬੀ ਹੈ ਜਿਹੜੀ ਮੇਰੇ ਵਿੱਚ ਨਹੀਂ ਹੈ? ਮੈਂ ਕਿਉਂ ਨਾ ਵੱਡੀ ਸਲੀਬ 'ਤੇ ਚੜ੍ਹਾਂ?"
ਰਾਜੇ ਭਵਚੰਦਰ ਨੇ ਸੋਚਿਆ, ਜੇਕਰ ਇਹ ਦੋਨੋਂ ਠੀਕ ਕਹਿ ਰਹੇ ਹਨ ਤਾਂ ਮੈਂ ਕਿਉਂ ਹੀ ਨਾ ਇਸ ਸਲੀਬ 'ਤੇ ਚੜ੍ਹਾਂ। ਹੁਣ ਮਹਾਰਾਜ ਨੂੰ ਗੁੱਸਾ ਆ ਗਿਆ। ਉਹਦੇ ਰੋਮ ਖੜ੍ਹੇ ਹੋ ਗਏ। ਉਹ ਗੁੱਸੇ ਵਿੱਚ ਕੰਬਣ ਲੱਗਿਆ ਤੇ ਬੋਲਿਆ, ਮੇਰੇ ਹੁੰਦੇ ਹੋਏ ਤੁਹਾਡੀ ਇਹ ਮਜਾਲ ਕਿ ਤੁਸੀਂ ਚੱਕਰਵਰਤੀ ਸਮਰਾਟ ਬਣਨ ਦਾ ਸੁਪਨਾ ਲਵੋ। ਅਗਲੇ ਜਨਮ ਵਿੱਚ ਚੱਕਰਵਰਤੀ ਸਮਰਾਟ ਬਣਨ ਲਈ ਮੈਥੋਂ ਬਿਹਤਰ ਕੋਈ ਹੋ ਹੀ ਨਹੀਂ ਸਕਦਾ। ਤੁਸੀਂ ਦੋਵੇਂ ਅਗਲੇ ਜਨਮ ਵਿੱਚ ਵੀ ਅਜਿਹੇ ਹੀ ਰਹੋਗੇ। ਇਹ ਕਹਿ ਕੇ ਮਹਾਰਾਜ ਭਵਚੰਦਰ ਨੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਉਹਨਾਂ ਨੂੰ ਧੱਕੇ ਮਾਰ ਕੇ ਰਾਜ ਤੋਂ ਬਾਹਰ ਕੱਢ ਦਿੱਤਾ ਜਾਵੇ। ਦੋਵੇਂ ਮੁਸਾਫਿਰਾਂ ਨੂੰ ਮੌਕਾ ਮਿਲਿਆ ਤਾਂ ਉਹ ਧੱਕੇ ਖਾਣ ਲਈ ਰੁਕੇ ਨਹੀਂ, ਖੁਦ ਹੀ ਭੱਜ ਗਏ। ਇਸ ਤੋਂ ਬਾਅਦ ਰਾਜਾ ਭਵਚੰਦਰ ਬੜੇ ਮਾਣ ਨਾਲ ਅੱਗੇ ਹੋਇਆ ਤੇ ਵੱਡੀ ਸਲੀਬ 'ਤੇ ਚੜ੍ਹ ਗਿਆ। ਉਸ ਦੀ ਦੇਖਾ-ਦੇਖੀ ਅਗਲੇ ਜਨਮ ਵਿੱਚ ਮੰਤਰੀ ਬਣਨ ਦੇ ਲੋਭ ਵਿੱਚ ਗਵਚੰਦਰ ਵੀ ਦੂਜੀ ਸਲੀਬ 'ਤੇ ਚੜ੍ਹ ਗਿਆ। ਇਸੇ ਤਰ੍ਹਾਂ ਦੋਹਾਂ ਨੇ ਆਪਣੀ ਜਾਨ ਗੁਆ ਲਈ। ਅਗਲੇ ਜਨਮ ਵਿੱਚ ਦੋਵੇਂ ਕੀ ਬਣੇ, ਕੋਈ ਨਹੀਂ ਜਾਣਦਾ। ਇਹ ਸੀ ਸਾਡੀ ਅੱਜ ਦੀ ਸਟੋਰੀ। ਜੇ ਤੁਹਾਨੂੰ ਇਹ ਸਟੋਰੀ ਵਧੀਆ ਲੱਗੀ ਹੋਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।